ਸੁਨੀਲ ਕੁਮਾਰ ਜੀ, ਮੇਰੇ ਘਰ ਵਾਲੀ ਦਾ ਨਾਮ ਸਾਕਸ਼ੀ ਸਚਦੇਵਾ ਹੈ ਜੀ, ਜੋ ਕਿ ਅਸੀਂ ਪੰਜ ਛੇ ਸਾਲ ਤੋਂ ਇਕੱਠੇ ਰਹਿ ਰਹੇ ਸੀਗੇ ਜੀ।
ਹਾਂਜੀ। ਹਾਂ। ਹਾਂਜੀ।
ਹੁਣ ਕੁਛ ਕਾਰਨਾਂ ਕਰਕੇ ਸਾਡੇ ਤੋਂ ਨਹੀਂ ਬਣ ਰਹੀ ਹੈਗੀ ਜੀ।
ਹਾਂਜੀ।
ਉਹ ਦੋ ਤਿੰਨ ਮਹੀਨੇ ਹੋ ਗਏ ਜੀ, ਉਹ ਕਿਸੇ ਉਹਦੀ ਕਿਸੇ ਨਜਾਇਜ਼ ਸੰਬੰਧ ਹੈਗੇ ਆ ਜੀ ਕਿਸੇ ਨਾਲ ਜੀ।
ਹੂੰ।
ਠੀਕ ਹੈ ਜੀ। ਮੇਰੇ ਡੈਡੀ ਆ।
ਤੁਹਾਨੂੰ ਕਿਸ ਤਰ੍ਹਾਂ ਸ਼ੱਕ ਹੈ ਜੀ, ਮਤਲਬ ਸ਼ੱਕ ਆ ਕਿ ਮਤਲਬ ਕਿਸ ਤਰ੍ਹਾਂ ਦੇਖਿਆ?
ਸ਼ੱਕ ਆ ਜੀ ਕਿ
ਅੱਛਾ ਜੀ। ਤੇ ਹਾਂਜੀ।
ਮੈਂ ਦੇਖਿਆ ਵੀ ਹੈ ਜੀ ਕਿਸੇ ਨਾਲ। ਹਾਂਜੀ। ਅਤੇ ਅਸੀਂ ਢਾਬਾ ਖੋਲ੍ਹਿਆ ਸੀਗਾ, ਮੈਨੂੰ ਉੱਥੋਂ ਵੀ ਉਹਨੇ ਧੱਕਾ ਮਾਰ ਆਪਣਾ ਕੁਹਾੜਾ ਕੁਹਾੜਾ ਜੀ ਮਾਛੀਵਾੜਾ ਰੋਡ 'ਤੇ, ਉੱਥੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਜੀ।
ਕਿਹੜੀ ਜਗ੍ਹਾ ਢਾਬਾ ਲਾਉਂਦੇ ਜੀ? ਹਾਂਜੀ। ਹੂੰ। ਅੱਛਾ, ਦੁਕਾਨ ਤੋਂ ਜੀ ਤੁਹਾਨੂੰ?
ਹਾਂਜੀ।
ਅੱਛਾ ਜੀ।
ਕਹਿੰਦੀ ਮੈਂ ਹੀ ਢਾਬਾ ਚਲਾਉਂਗੀ ਜੀ।
ਹਾਂ।
ਅਤੇ
ਤੇ ਰਹਿ ਕਿੱਥੇ ਰਹੇ ਹੋ ਤੁਸੀਂ ਵੈਸੇ, ਕਿਹੜੀ ਜਗ੍ਹਾ 'ਤੇ?
ਰਹੇ ਸਾਹਨੇਵਾਲ ਹੀ ਰਹਿ ਰਹੇ ਜੀ।
ਹਾਂਜੀ।
ਇਹ ਮੇਰੇ ਡੈਡੀ ਹਣੀ ਅੱਗੇ ਰਹਿ ਰਹੇ ਆ ਜੀ, ਅਸੀਂ ਪਿੱਛੇ ਬੈਕ ਸਾਈਡ 'ਤੇ ਮਕਾਨ ਪਾਇਆ ਹੋਇਆ ਜੀ।
ਅੱਛਾ ਜੀ। ਹੂੰ।
ਮੇਰੇ ਡੈਡੀ ਇਹਨਾਂ ਨੇ ਮਕਾਨ ਪਾ ਕੇ ਦਿੱਤਾ ਜੀ।
ਕੰਮ ਕੀ ਕਰਦੇ ਤੁਸੀਂ?
ਮੈਂ ਹੁਣ ਵੀਰੇ ਸਬਜ਼ੀ ਦਾ ਕਰ ਰਿਹਾ ਸੀਗਾ।
ਹਾਂਜੀ।
ਸਬਜ਼ੀ ਦਾ ਵੀ ਮੇਰਾ ਟੈਂਪੂ ਵੀ ਉਹਨੇ ਅੰਦਰ ਲਗਾ ਕੇ ਰੱਖਿਆ ਹੋਇਆ ਵਾ।
ਅੱਛਾ ਜੀ।
ਠੀਕ ਆ, ਉਹ ਉਹਦੀ ਵੀ ਚਾਬੀ ਉਹਨੇ ਆਪਣੇ ਕੋਲ ਹੀ ਰੱਖੀ ਹੋਈ ਆ।
ਕੀ ਨਾਮ ਹੈ ਜੀ ਉਹਦਾ?
ਸਾਕਸ਼ੀ ਦੇ।
ਅੱਛਾ, ਤੇ ਬੱਚੇ ਵੀ ਕਿੰਨੇ?
ਇੱਕ ਮੇਰੇ ਲੜਕੀ ਹੈ ਜੀ, ਪੰਜ ਸਾਲ ਦੀ ਹੈ ਜੀ।
ਕਿੰਨੇ ਸਾਲ ਦੀ ਹੈ? ਅੱਛਾ, ਪੰਜ ਸਾਲ ਦੀ ਲੜਕੀ ਹੈ।
ਹਾਂਜੀ।
ਤੇ ਕਾਰਨ ਕੀ ਹੈ ਜੀ ਲੜਾਈ ਦਾ ਵੈਸੇ ਬੇਸਿਕਲੀ ਦੇਖਿਆ ਜਾਵੇ ਤਾਂ ਘਰ ਵਿੱਚ ਲੜਾਈ, ਮਤਲਬ ਲੜਾਈ ਕਿਉਂ ਰਹਿੰਦੀ ਹੈ?
ਕਾਰਨ ਸਰ ਪਹਿਲਾਂ ਸਹੀ ਚੱਲ ਰਿਹਾ ਸੀਗਾ, ਆਹ ਦੋ ਤਿੰਨ ਮਹੀਨੇ ਤੋਂ ਹੋ ਗਏ। ਠੀਕ ਆ ਜੀ, ਉਹਦੇ ਕੋਈ ਨਜਾਇਜ਼ ਸੰਬੰਧ ਚੱਲ ਰਹੇ ਆ ਕਿਸੇ ਨਾਲ ਜੀ।
ਅੱਛਾ ਜੀ।
ਉਹਨਾਂ ਕਾਰਨਾਂ ਕਰਕੇ ਕਲੇਸ਼ ਰਹਿੰਦਾ ਸੀਗਾ, ਜੋ ਕਿ ਮੈਂ ਉਹਨੂੰ ਕਹਿੰਦਾ ਸੀ ਘਰੇ ਬੈਠ ਤੂੰ, ਘਰੇ ਬੈਠਦੀ ਨਹੀਂ ਸੀ, ਕਹਿੰਦੀ ਮੈਂ ਢਾਬਾ ਮੈਂ ਚਲਾਉਂਗੀ।
ਹਾਂ। ਹੂੰ। ਅੱਛਾ ਜੀ। ਤੇ ਇਹਦੀ ਇਤਲਾਹ ਇਤਲਾਹ ਵਗੈਰਾ ਦਿੱਤੀ ਥਾਣੇ 'ਚ?
ਹਾਂਜੀ, ਇਸੇ ਕਾਰਨ ਕਰਕੇ ਕਲੇਸ਼ ਰਹਿ ਰਿਹਾ ਸੀਗਾ ਜੀ। ਥਾਣੇ 'ਚ ਸਲਾਹ ਦਿੱਤੀ ਹੈ ਜੀ।
ਕਿੰਨਾ ਕੋਲ ਦਿੱਤੀ ਹੈ ਜੀ?
ਉਹ ਸਰ ਆਪਣੇ ਨਾਲ ਗੁਰਮੀਤ ਸਿੰਘ ਜੀ।
ਅੱਛਾ ਜੀ। ਤੇ ਕੀ ਮਤਲਬ ਕੀ ਚਾਹੁੰਦੇ ਕੀ ਹੋ ਤੁਸੀਂ ਹੁਣ?
ਸਰ ਹੁਣ ਸਾਡੇ ਪ੍ਰਸ਼ਾਸਨ ਕੋਈ ਸੁਣ ਨਹੀਂ ਰਿਹਾ ਹੈਗਾ ਜੀ।
ਹੂੰ।
ਸਾਡੇ ਇਨਸਾਫ ਇਨਸਾਫ ਦਿੱਤਾ ਜਾਵੇ ਜੀ ਸਾਨੂੰ।
ਹੂੰ। ਅੱਛਾ ਜੀ।
ਡੀ ਸੀ ਸਾਹਿਬ ਕੋਲ ਸਾਡੀ ਪ੍ਰਸ਼ਾਸ ਕੀਤੀ ਜਾਵੇ ਜੀ।
ਅੱਛਾ ਜੀ। ਤੇ ਮਤਲਬ ਮਤਲਬ ਤੁਸੀਂ ਇੱਥੇ ਇੱਕ ਰਹਿੰਦੇ ਹੋ, ਘਰ ਦੇ ਵਿੱਚ ਰਹਿੰਦੇ ਸੀਗੇ, ਲੜਾਈ ਹੋਈ, ਦੋ ਤਿੰਨ ਮਹੀਨੇ 'ਚ ਲੜਾਈ ਚੱਲ ਰਹੀ ਹੈ, ਇਸ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੋਈ?
ਨਹੀਂ, ਪਹਿਲਾਂ ਕਰਨੀ ਸੀਗੀ ਜੀ, ਮਾੜੀ ਮੋਟੀ ਸੀਗੀ ਜੀ, ਇੰਨਾ ਨਹੀਂ, ਆਮ ਜਿਵੇਂ ਘਰੇਲੂ ਚੱਲਦਾ ਹੁੰਦਾ ਜੀ।
ਅੱਛਾ, ਚਲੋ ਆਮ ਜੋ ਘਰਾਂ 'ਚ ਹੁੰਦਾ ਹੈ ਨਾ। ਹਾਂਜੀ। ਅੱਛਾ। ਤੇ ਮਤਲਬ ਹੁਣ ਅ, ਦੋ ਤਿੰਨ ਦਿਨ ਹੋ ਗਏ ਗਈ ਹੈ, ਮਤਲਬ ਤੁਹਾਨੂੰ ਕਿਸ ਦੱਸ ਕੇ ਗਈ ਹੈ ਕਿ ਮਤਲਬ ਵੈਸੇ ਹੀ ਘਰੋਂ ਚਲੀ ਗਈ?
ਹੁਣ ਤਿੰਨ ਚਾਰ ਨਹੀਂ, ਦੱਸ ਕੇ ਨਹੀਂ ਗਈ ਹੈਗੀ ਜੀ, ਚਾਰ ਦਿਨ ਹੋ ਗਏ ਆਈ ਹੋਈ ਨਹੀਂ ਜੀ, ਨਾ ਮੇਰਾ ਫੋਨ ਚੱਕ ਰਹੀ ਹੈ ਜੀ।
ਕੋਈ ਸ਼ੱਕ ਹੈ ਕਿ ਮਤਲਬ ਕਿ ਲੈ ਕੇ ਗਿਆ ਜਾਂ ਮਤਲਬ ਕਿਸੇ ਨਾਲ ਗਈ ਹੈ ਜਾਂ ਕਿਸ ਤਰ੍ਹਾਂ?
ਕਿਸੇ ਨਾਲ ਗਈ ਹੋਈ ਹੈ ਜੀ।
ਅੱਛਾ।
ਬਸ।
ਫੋਨ ਵੀ ਚੱਕਰੀ ਨਾ।
ਫੋਨ ਵੀ ਨਹੀਂ ਚੱਕ ਰਹੀ ਹੈਗੀ ਜੀ।
ਹੂੰ।
ਹਾਂਜੀ ਸਰ, ਕੀ ਨਾਮ ਜੀ?
ਮੈਂ ਸਿਕੰਦਰਪਾਲ ਮੇਰਾ ਨਾਮ ਆ ਜੀ।
ਹਾਂਜੀ।
ਮੇਰੇ ਬਾਪ ਦਾ ਨਾਮ ਰਾਮ ਰੰਗ ਆ ਜੀ।
ਹਾਂਜੀ।
ਪੰਜ ਛੇ ਸਾਲ ਪਹਿਲਾਂ ਮੈਂ ਆਪਣੇ ਬੇਟੇ ਦਾ, ਸੁਨੀਲ ਕੁਮਾਰ ਦਾ ਵਿਆਹ ਚੰਗੀ ਤਰ੍ਹਾਂ ਬਹੁਤ ਖੁਸ਼ੀਆਂ ਨਾਲ ਕੀਤਾ ਸੀ, ਪਰ ਪੰਜ ਚਾਰ ਸਾਲ ਤੋਂ ਉਹ ਵਧੀਆ ਰਹਿ ਰਹੇ ਸੀ।
ਹਾਂਜੀ। ਹੂੰ।
ਹੁਣ ਪੰਜ ਸੱਤ ਮਹੀਨੇ ਤੋਂ ਉਹ ਆਪਸ ਵਿੱਚ ਝਗੜਦੇ ਰਹਿੰਦੇ ਸੀ, ਇਸ ਕਰਕੇ ਮੈਨੂੰ ਬੇਦਖਲੀ ਕਰਾਉਣੀ ਪਈ।
ਕਿਹੜੀ ਗੱਲ ਦਾ ਕੀ ਕਾਰਨ ਸੀਗਾ ਜੀ ਲੜਾਈ ਦਾ, ਮਤਲਬ ਕਿਸ ਤਰ੍ਹਾਂ ਕਿਉਂ ਲੜਾਈ ਰਹਿੰਦੀ ਸੀ ਉਹਨਾਂ ਦੀ?
ਆਪਸ ਵਿੱਚ ਇਹਨਾਂ ਦੇ ਘਰ ਦਾ ਹੀ ਕੋਈ ਘਰੇਲੂ ਹੋਣਾ ਜੀ ਇਹਨਾਂ ਦਾ, ਆਪਾਂ ਨਹੀਂ ਜਾਣਦੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਹਨਾਂ ਨੇ ਮਿੰਨਤ ਤਰਲਾ ਕੀਤਾ ਵੀ ਮੈਨੂੰ ਮਕਾਨ ਬਣਾ ਕੇ ਦਿਓ।
ਹਾਂਜੀ।
ਮੈਂ ਇੱਕ ਸਾਈਡ ਤੋਂ ਆਪਣਾ ਮਕਾਨ, ਅੱਧਾ ਮਕਾਨ ਦਿੱਤਾ, ਲੈਟਰਿੰਗ, ਬਾਥਰੂਮ, ਰਸੋਈ, ਕਮਰਾ ਬਣਾ ਕੇ ਦਿੱਤਾ।
ਹਾਂਜੀ। ਹਾਂਜੀ।
ਇਹ ਬੜੀ ਖੁਸ਼ੀ ਨਾਲ ਰਹਿ ਰਹੇ ਸੀ।
ਹੂੰ।
ਫਿਰ ਇਹਨਾਂ ਨੇ ਕਿਹਾ ਸਾਡੇ ਕੋਲ ਦੁਕਾਨ ਨਹੀਂ, ਕੋਈ ਦੁਕਾਨ ਬਣਾ ਕੇ ਦਿਓ। ਇਹ ਇਹਨਾਂ ਨੇ ਇੱਕ ਸਾਂਝਾ ਢਾਬਾ ਸੁਨੀਲ ਕੁਮਾਰ ਨੂੰ ਖੋਲ੍ਹ ਕੇ ਦਿੱਤਾ ਮੈਂ ਉੱਥੇ ਜੀ।
ਹਾਂਜੀ, ਕਿਹੜੀ ਜਗ੍ਹਾ ਜੀ?
ਉਹ ਕੁਹਾੜੇ ਖੋਲ੍ਹਿਆ ਜੀ, ਕੁਹਾੜੇ ਸਤਸੰਗ ਦੇ ਘਰ ਪਰਲੇ ਪਾਸੇ ਜੀ, ਜਿਹਦਾ ਨਾਂ ਮੈਂ ਆਪਣੀ ਪੋਤੀ ਦੇ ਨਾਂ 'ਤੇ ਦ੍ਰਿਸ਼ਟੀ ਢਾਬਾ ਖੋਲ੍ਹ ਕੇ ਦਿੱਤਾ।
ਅੱਛਾ ਜੀ। ਹਾਂਜੀ। ਅੱਛਾ ਜੀ।
ਉਸ ਤੋਂ ਬਾਅਦ ਵਿੱਚ ਇਹਨਾਂ ਦੀ ਪੰਜ ਪੰਜ ਦੋ ਦੋ ਕੁ ਸਾਲ ਵਧੀਆ ਬਣੀ ਰਹੀ ਆ।
ਹਾਂਜੀ।
ਬਾਅਦ ਵਿੱਚ ਇਹਨਾਂ ਦਾ ਆਪਸ ਵਿੱਚ ਪਤਾ ਨਹੀਂ ਕੀ ਰੰਜਿਸ਼ ਪਿਆ, ਸੁਨੀਲ ਕੁਮਾਰ ਨੂੰ ਥੋੜ੍ਹੇ ਜਿਹੇ ਦਿਨਾਂ ਤੋਂ ਦੁਕਾਨ 'ਚੋਂ ਕੱਢ ਦਿੱਤਾ।
ਹਾਂਜੀ, ਕਿਹਨੇ ਕੱਢਿਆ ਜੀ ਮਤਲਬ?
ਉਹ ਘਰ ਵਾਲੀ ਨੇ ਜੀ, ਉਹਦੇ ਸਾਕਸ਼ੀ ਨੇ ਜੀ, ਸਾਕਸ਼ੀ ਦੇਵੀ ਨੇ ਘਰੋਂ ਉਹਨੂੰ ਕੱਢ ਦਿੱਤਾ।
ਕੀ ਨਾਮ ਹੈ ਜੀ ਉਹਦਾ?
ਸਾਕਸ਼ੀ ਆ ਜੀ, ਸਾਕਸ਼ੀ ਨੇ ਕੱਢ ਦਿੱਤਾ ਜੀ।
ਅੱਛਾ ਜੀ।
ਉਸ ਤੋਂ ਬਾਅਦ ਵਿੱਚ ਘਰੋਂ ਵੀ ਬੇਦਖਲ ਕਰ ਦਿੱਤਾ, ਘਰ ਵੀ ਨਹੀਂ ਬਣਨ ਦਿੰਦੀ ਸੀ। ਉਹ
ਅੱਛਾ ਜੀ, ਕੌਣ ਜੀ, ਮਤਲਬ ਜਿਹੜੀ ਨੂੰਹ ਆ ਜੀ, ਬੇਟੇ ਨੂੰ ਆ ਜੀ?
ਬੇਟੇ ਨੂੰ ਬਣਨ ਨਹੀਂ ਸੀ ਦਿੰਦੀ।
ਅੱਛਾ ਜੀ, ਉਹ ਕਿੱਥੇ ਰਹਿੰਦੇ, ਕਿੱਥੇ ਜੀ ਉਹ?
ਬੇਟਾ ਆਹ ਨਾਲ ਹੀ ਨੇ ਜੀ ਮੇਰੇ ਗਲੀ ਦੇ।
ਅੱਛਾ ਜੀ।
ਹਾਂ, ਦੋ ਗਲੀਆਂ ਪਲਾਟ ਹੈ, ਇੱਕ ਪਾਸੇ ਉਹਨੂੰ ਪਾਇਆ, ਇੱਕ ਪਾਸੇ ਮੈਂ ਆਪ ਦਾ ਬਣਾਇਆ ਹੋਇਆ।
ਅੱਛਾ ਜੀ।
ਉਸ ਤੋਂ ਬਾਅਦ ਦੇ ਵਿੱਚ ਇਹ ਇਹਨੂੰ ਥਰੀ ਵੀਲਰ ਲੈ ਕੇ ਦਿੱਤਾ ਸੀ ਵੀ ਸਬਜ਼ੀ ਵੇਚਦਾ ਬੱਚੇ ਵੀ ਆਪਣਾ ਕਮਾਈ ਵਧੀਆ ਵੀ ਕਰਦਾ ਸੀ।
ਹਾਂਜੀ।
ਉਹ ਥਰੀ ਵੀਲਰ ਵੀ ਇਹਦਾ ਖੋ ਖੋਹ ਇੱਕ ਪਾਸੇ ਸੰਭਾਲ ਲਿਆ ਜੀ, ਉਹ ਵੀ ਨਹੀਂ ਦੇ ਰਹੇ ਜੀ।
ਅੱਛਾ ਜੀ।
ਇਹਨੂੰ ਘਰ ਵੀ ਨਹੀਂ ਬਣਨ ਦਿੱਤਾ ਜੀ ਦਸ ਬਾਰਾਂ ਦਿਨ ਤੋਂ।
ਹਾਂਜੀ।
ਸਮਾਂ ਹੋਰ ਧਮਕੀਆਂ ਦਵਾ ਰਹੀ ਹੈ ਜੀ ਕਿਸੇ ਤੋਂ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਕੀਤੀ ਹੈ ਜੀ ਕੰਪਲੇਂਟ।
ਹਾਂਜੀ, ਕਿੰਨੇ ਕੋਲ ਗਈ ਹੈ ਜੀ ਕੰਪਲੇਂਟ?
ਕੂਮ ਕਲਾਂ ਵੀ ਜਾ ਕੇ ਆਇਆ ਜੀ, ਇੱਧਰ ਸਾਹਨੇ ਵਾਲੇ ਵੀ ਗਏ ਸੀ।
ਹਾਂਜੀ। ਹਾਂਜੀ।
ਕੂਮ ਕਲਾਂ ਨੇ ਤਾਂ ਇਹੀ ਕਿਹਾ ਵੀ ਇਹਨੂੰ ਕੁੜੀ ਨੂੰ ਚਾਬੀ ਦੇ ਦਿਓ ਜੀ ਢਾਬੇ ਦੀ, ਜਦੋਂ ਕਿ ਮੇਰੇ ਨਾਂ ਆ ਉਹ ਜਾਇਦਾਦ।
ਅੱਛਾ ਜੀ।
ਮੈਂ ਆਪਣੀ ਮਾਂ ਦਾ ਇਲਾਜ ਕਰਾਉਣਾ ਜੀ, ਮੇਰੀ ਮਾਂ ਘਰੇ ਲੱਤ ਟੁੱਟੀ ਪਈ ਆ, ਉਹ ਦੋ ਢਾਈ ਲੱਖ ਰੁਪਈਆ ਲੱਗਦਾ, ਮੈਂ ਉਹ ਵੇਚ ਕੇ ਇਲਾਜ ਕਰਾਉਣਾ ਜੀ।
ਹਾਂਜੀ। ਠੀਕ ਹੈ ਜੀ।
ਘਰ ਵਾਲੀ ਦੇ ਗੋਡੇ ਦੁਖਦੇ ਨੇ ਜੀ, ਉਹ ਗੋਡੇ ਪਵਾਉਣੇ ਨੇ।
ਹੂੰ।
ਉਹ ਮੈਨੂੰ ਪੈਸਿਆਂ ਦੀ ਬਹੁਤ ਜ਼ਰੂਰਤ ਆ ਜੀ, ਮੈਂ ਉਹ ਦੁਕਾਨ ਵੇਚ ਕੇ ਆਪਣਾ ਘਰ ਦਾ ਸਰਕਲ ਲੋਟ ਕਰਨਾ।
ਠੀਕ ਹੈ ਜੀ। ਤੇ ਹੁਣ ਕੀ ਮਤਲਬ ਚਾਹੁੰਦੇ ਹੋ ਜੀ, ਕੀ ਮਤਲਬ ਕੀ ਕਾਰਵਾਈ?
ਕਾਰਵਾਈ ਜੋ ਵੀ ਬਣਦੀ ਆ ਉਹ ਕੀਤੀ ਜਾਵੇ ਜੀ।
ਕੀ ਨਾਮ ਹੈ ਜੀ ਆਪਣਾ?
ਮੈਂ ਕਮਲਾ ਰਾਣੀ।
ਕੀ ਮਾਤਾ ਜੀ, ਕੀ ਮੈਟਰ ਕੀ ਹੈ ਜੀ ਆਪਣਾ?
ਆਏ ਮੈਨੂੰ ਮਾਰਦੀ ਹੈ, ਕੁੱਟਦੀ ਆ ਕੇ ਘਰ ਆ ਕੇ ਥੱਪੜ ਮਾਰ ਕੇ ਜਾਂਦੀ।
ਹਾਂਜੀ।
ਮੋਬਾਈਲ ਮੇਰਾ ਖੋਹ ਕੇ ਲੈ ਗਈ, ਸਿੰਮ ਲੈ ਗਈ ਵਿੱਚੋਂ ਤੋੜ ਕੇ, ਗਾਲਾਂ ਗੰਦੀਆਂ ਕੱਢ ਕੇ ਗਈ ਆ ਮੈਨੂੰ।
ਹਾਂਜੀ।
ਅਤੇ ਮੈਨੂੰ ਕੁਰਸੀ 'ਤੇ ਚੱਕ ਕੇ ਮਾਰ ਕੇ ਤਲ ਗਈ, ਕੁਰਸੀ ਵੀ ਟੁੱਟ ਗਈ।
ਕਦੋਂ ਦੀ ਗੱਲ ਹੈ ਜੀ?
ਇਹ ਸੱਤ ਅੱਠ ਦਿਨ, ਅੱਠ ਦਸ ਦਿਨ ਹੋ ਗਏ।
ਅੱਛਾ ਜੀ।
ਹਾਂਜੀ।
ਅਤੇ ਸਿੰਮ ਮੇਰਾ ਲੈ, ਮੈਂ ਸਿੰਮ ਫਿਰ ਦੁਬਾਰਾ ਕਰਾਇਆ ਜੀ।
ਤੇ ਕੀ ਮ- ਤੇ ਗੱਲਬਾਤ ਕੀ ਹੈ ਜੀ, ਮਤਲਬ ਘਰੇ ਲੜਾਈ ਝਗੜਾ ਰਹਿੰਦਾ ਸੀਗਾ ਜੀ?
ਨਾ ਕੋਈ ਲੜਾਈ ਲੜੂਈ ਸੀ, ਆਈ ਇੱਧਰ ਮੇਰੇ ਕੋਲ, ਮੈਨੂੰ ਮਾਰ ਕੇ ਕੁੱਟ ਕੇ ਕੋਈ ਗਾਲਾਂ ਗੂਲਾਂ ਕੱਢਦੀ ਆਈ ਕੁਛ, ਔਰ ਮੈਂ ਥੱਪੜ ਮਾਰ ਕੇ ਗਈ ਹੈ ਜੀ।
ਹੂੰ। ਅੱਛਾ ਜੀ।
ਹਾਂਜੀ, ਪੰਜ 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 ਪੰਜ
ਉਹ ਚਾਰ ਪੰਜ ਦਿਨ ਤੋਂ ਘਰ ਵੀ ਨਹੀਂ ਜੀ ਆਈ, ਚਾਰ ਪੰਜ ਦਿਨ ਤੋਂ ਘਰ ਨਹੀਂ ਆਈ। ਹੋ ਸਕਦਾ ਕੀ ਨਾਲ ਸੰਬੰਧ ਨੇ, ਹਾਲਾਂਕਿ ਘਰ ਦੀ ਚਾਬੀ ਉਹਦੇ ਕੋਲ ਆ, ਨਹੀਂ ਆਈ। ਕੀ ਪਤਾ ਸਾਨੂੰ ਹੋਰ ਨਾ, ਸਾਨੂੰ ਆਪ ਡਰ ਲੱਗਦਾ ਵੀ ਸਾਨੂੰ ਕਿਸੇ ਤੋਂ ਕਟਾ ਨਾ ਦੇਵੇ ਜਦੋਂ ਘਰੇ ਨਹੀਂ ਆਈ।
ਤੇ ਇਹਦੀ ਇਤਲਾਹ ਤੁਸੀਂ
ਹੋ ਸਕਦਾ ਕਿਸੇ ਨਾਲ ਉਹਨਾਂ ਨਜਾਇਜ਼ ਜਾਇਜ਼ ਸੰਬੰਧ ਹੋਣ, ਆਪਾਂ ਇਹ ਨਹੀਂ ਕਹਿ ਸਕਦੇ।
ਤੇ ਤੁਸੀਂ ਇਹਨੂੰ ਇਤਲਾਹ ਦਿੱਤੀ ਹੈ ਜੀ ਪੁਲਿਸ ਨੂੰ ਇਸ ਸੰਬੰਧੀ?
ਪੁਲਿਸ
ਕਰਕੇ ਆਏ ਹਾਂ।
ਕਹਿ ਕੇ ਆਏ ਜੀ ਸਾਹਨੇਵਾਲ।
ਅੱਛਾ ਜੀ, ਕੀ ਕਿਹਾ ਸੀਗਾ ਜੀ ਮਤਲਬ ਉਹਨਾਂ ਨੂੰ?
ਹਾਂ, ਇਹਨਾਂ ਨੂੰ ਕਿਹਾ ਵੀ ਘਰ ਨਹੀਂ ਆਏ ਜੀ, ਤੁਸੀਂ ਸਾਡੀਆਂ ਸਾਡਾ ਵੀ ਕੁਛ ਸੋਚੋ, ਬਸ ਇਤਨਾ ਕਿਹਾ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਗੱਲ ਹੈਗੀ ਇੱਦਾਂ, ਮੇਰਾ ਨਾਮ ਮਨੀਸ਼ ਕੁਮਾਰ ਆ ਜੀ।
ਕੀ ਨਾਮ ਹੈ ਜੀ ਤੁਹਾਡਾ? ਹਾਂਜੀ, ਤੁਸੀਂ ਕੀ ਲੱਗਦੇ ਜੀ ਇਹਨਾਂ ਦੇ?
ਮੈਂ ਮੇਰੇ ਫਾਦਰ ਸਾਹਿਬ ਨੇ ਸਿਕੰਦਰਪਾਲ ਜੀ, ਸੁਨੀਲ ਕੁਮਾਰ ਮੇਰਾ ਭਾਈ ਆ ਜੀ।
ਹਾਂਜੀ। ਹਾਂਜੀ।
ਇਹਨਾਂ ਦਾ ਛੇ ਸਾਲ ਹੋ ਗਏ ਵਿਆਹ ਹੋਏ ਨੂੰ ਜੀ।
ਹੂੰ।
ਪਹਿਲਾਂ ਇਹ ਵਧੀਆ ਰਹਿ ਰਹੇ ਸੀਗੇ ਜੀ, ਮਤਲਬ ਛੇ ਸਾਲ ਹੋ ਗਏ ਵਿਆਹ ਨੂੰ, ਵਧੀਆ ਰਹਿ ਰਹੇ ਸੀ, ਬਸ ਥੋੜ੍ਹੀ ਜਿਹੀ ਇਹਨਾਂ ਦੀ ਘਰੇ ਅਣਬਣ ਜਿਹੀ ਹੋਣ ਲੱਗ ਗਈ।
ਹੂੰ।
ਉਸ ਤੋਂ ਬਾਅਦ ਮੇਰੇ ਮਾਤਾ ਮਾਤਾ ਪਿਤਾ ਨੇ ਇਸ ਨੂੰ ਬੇਦਖਲ ਕਰ ਦਿੱਤਾ ਜੀ।
ਹੂੰ। ਕਿੰਨਾ ਟਾਈਮ ਹੋਇਆ ਪਹਿਲਾਂ ਬੇਦਖਲ ਕੀਤਾ ਜੀ?
ਅਤੇ ਬੇਦਖਲ ਨੂੰ ਹੋ ਗਏ ਸਰ, ਜਦੇ ਕਰਤਾ ਸੀਗਾ ਜੀ ਸੰਨ ਦੋ ਹਜ਼ਾਰ ਵੀਹ ਇੱਕੀ।
ਕੀ ਕਾਰਨ ਕੀ ਸੀਗਾ ਬੇਦਖਲ ਦਾ ਬੰਦੇ ਦਾ?
ਮਾੜਾ ਮੋਟਾ ਜੀ ਸਾਡਾ ਮੁੰਡਾ ਵੀ ਨਹੀਂ ਕਹਿਣੇ ਸੀਗਾ, ਨੂੰਹ ਵੀ ਨਹੀਂ ਕਹਿਣੇ ਸੀਗੇ, ਇਸ ਕਰਕੇ ਇਸ ਨੂੰ ਬੇਦਖਲ ਕਰ ਦਿੱਤਾ ਸੀਗਾ ਜੀ।
ਹਾਂਜੀ। ਠੀਕ ਹੈ ਜੀ।
ਚਲੋ ਅਸੀਂ ਲੋਕ ਲਾਜ ਦੇ ਮਾਰੇ ਇਹਨਾਂ ਨੂੰ ਕਮਰਾ ਵੀ ਬਣਾ ਕੇ ਦਿੱਤਾ ਜੀ ਇੱਕ, ਠੀਕ ਆ, ਚਲੋ ਉਹ 'ਚ ਰਹਿਣ ਲੱਗ ਗਏ ਇਹ।
ਹਾਂ।
ਫਿਰ ਕਹਿੰਦੇ ਜੀ ਸਾਨੂੰ ਚਲੋ ਬਈ ਦੁਕਾਨ ਵੀ ਦਿਓ। ਫਿਰ ਮੇਰੇ ਫਾਦਰ ਸਾਹਿਬ ਨੇ ਉੱਥੇ ਕੁਹਾੜੇ ਦੁਕਾਨ ਸੀਗੀ ਜੀ, ਉੱਥੇ ਪਹਿਲਾਂ ਨਾਈ ਦਾ ਕੰਮ ਕਰਦੇ ਸੀਗੇ, ਉਹ ਆਪਣੇ ਕਿਰਾਏ 'ਤੇ ਦਿੱਤੀ, ਚਾਰ ਹਜ਼ਾਰ ਰੁਪਇਆ ਸਾਨੂੰ ਕਿਰਾਇਆ ਆਉਂਦਾ ਸੀਗਾ ਜੀ ਮਹੀਨੇ ਦਾ।
ਹੂੰ। ਹਾਂ। ਹੂੰ।
ਉਹਦੇ ਨਾਲ ਇਹਨਾਂ ਦੀ ਰੋਟੀ ਪਾਣੀ ਵਧੀਆ ਚੱਲਦੀ ਮੇਰੇ ਮਾਤਾ ਪਿਤਾ ਜੀ। ਅਤੇ ਉਹ ਚਲੋ ਕਹਿਣ ਲੱਗ ਗਏ ਸਾਨੂੰ ਦੁਕਾਨ ਦਿਓ, ਅਸੀਂ ਉਹ ਖਾਲੀ ਕਰਾ ਕੇ ਦੁਕਾਨ ਢਾਬਾ ਉਹਨਾਂ ਨੇ, ਮੇਰੇ ਭਰਾ ਅਤੇ ਮੇਰੀ ਭਾਬੀ ਨੇ, ਸਾਕਸ਼ੀ ਨੇ ਢਾਬਾ ਕਰ ਲਿਆ ਜੀ।
ਹੂੰ।
ਚਲੋ ਹੁਣ ਦੋ ਸਾਲ ਤੋਂ ਢਾਬਾ ਕਰ ਰਹੇ ਸੀ, ਹੁਣ ਇਹਨੂੰ ਸਾਡੇ ਮੁੰਡੇ ਨੂੰ ਉੱਥੋਂ ਵੜਨ ਨਹੀਂ ਦਿੰਦੀ ਜੀ ਸਾਕਸ਼ੀ ਦੇਵੀ।
ਹੂੰ।
ਇਹ ਕਿਸੇ ਗਲਤ ਬੰਦਿਆਂ ਦੇ ਹੱਥੇ ਚੜ੍ਹੀ ਹੋਈ ਆ ਜੀ, ਸੰਬੰਧ ਨੇ ਇਹਦੇ।
ਹੂੰ।
ਮੈਂ ਖੁਦ ਮੇਰੇ ਭਰਾ ਨੇ ਦੇਖਿਆ ਜੀ, ਮੋਟਰਸਾਈਕਲ 'ਤੇ ਜਾਂ ਆਉਂਦੀ ਆ ਜੀ ਬੰਦੇ ਨਾਲ। ਅਸੀਂ ਇਸ ਬਾਰੇ ਬੰਦਾ ਦੇਖਿਆ ਜੀ, ਚਲੋ ਆਪਾਂ ਕੈਮਰੇ ਮੂਹਰੇ ਹਜੇ ਨਾਮ ਤਾਂ ਨਹੀਂ ਲੈਣਾ, ਪਰ ਜੇ ਸਾਨੂੰ ਉਹਨਾਂ ਕੋਲੋਂ ਹੀ ਧਮਕੀਆਂ ਦਵਾ ਰਹੀ ਹੈ ਜੀ।
ਕੌਣ ਆ ਜੀ ਬੰਦਾ, ਉਹ ਦੇਖਿਆ ਕਦੇ? ਹਾਂਜੀ। ਅੱਛਾ ਜੀ।
ਇਹ ਵੀ ਪੁਆਇੰਟ ਮੇਰਾ ਨੋਟ ਕੀਤਾ ਜਾਵੇ।
ਹੂੰ।
ਸਾਨੂੰ ਦੋ ਤਿੰਨ ਵਾਰ ਧਮਕੀ ਆਈ ਆ ਜੀ, ਅਸੀਂ
ਕੀ ਧਮਕੀ ਹੈ ਜੀ ਤੁਹਾਨੂੰ?
ਤੁਸੀਂ ਅੱਜ ਦੀ ਰਾਤ ਕੱਢ ਲਓ, ਤੁਹਾਨੂੰ ਕੱਲ੍ਹ ਨੂੰ ਦੱਸਾਂਗੇ।
ਅੱਛਾ ਜੀ।
ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ ਜੀ।
ਇਹ ਕਿਹਨਾਂ ਕੋਲੋਂ, ਕਿਹੜੇ ਬੰਦੇ ਕੋਲੋਂ ਆਉਂਦੀ ਹੈ ਜੀ?
ਹੈਂ
ਕਿਹੜੇ ਬੰਦੇ ਕੋਲੋਂ ਆ ਰਹੀ ਹੈ ਤੁਹਾਨੂੰ?
ਸਰ, ਉਹ ਬੰਦਾ ਹੈਗਾ ਜੀ ਜੰਡਿਆਲੀ ਦਾ ਮੁੰਡਾ ਜੀ ਗੁੱਡੂ, ਠੀਕ ਆ ਨਾ।
ਅੱਛਾ ਜੀ।
ਉਹ ਪਰਚੀਆਂ ਕੱਟਦਾ ਜੀ, ਉਹ ਗਣੇਸ਼ ਪਿੰਡ ਵੀ ਆਉਂਦਾ, ਉਹ ਪਰਚੀਆਂ ਕੱਟਦਾ ਜੀ, ਅੰਗੂਠੇ ਲਵਾਉਂਦਾ।
ਹੂੰ। ਹਾਂਜੀ। ਕਿਸ ਚੀਜ਼ ਦੀ ਪਰਚੀ ਕਟਵਾਈ?
ਆਹ ਵੀਰੇ ਪਰਚੀਆਂ ਕੱਟਦਾ ਆਹ ਐਫ ਸੀ ਆਹ ਫੂਡ ਮਹਿਕਮੇ ਦੀਆਂ, ਠੀਕ ਆ ਨਾ।
ਅੱਛਾ ਜੀ।
ਇਹ ਉਹਦੇ ਨਾਲ ਸ- ਇਹਦੇ ਸੰਪਰਕ 'ਚ ਆ ਜੀ।
ਉਹਨਾਂ ਨੇ ਉਹਨਾਂ ਨੇ ਮਗਰ ਲੱਗ ਕੇ ਮਾਂ ਨੂੰ ਵੀ ਕੁੱਟ ਕੇ ਗਈਆਂ ਮੇਰੀ,
ਮੇਰੇ ਵੀਹ ਪੱਚੀ ਦਿਨ ਪਹਿਲਾਂ ਮੇਰੀ ਮਾਂ ਨੂੰ ਵੀ ਕੁੱਟਿਆ ਜੀ, ਮੇਰੀ ਮਾਂ ਰੋਂਦੀ ਰਹੀ ਆ ਜੀ।
ਅੱਛਾ ਜੀ।
ਮੇਰੀ ਦਾਦੀ ਨੂੰ ਵੀ ਕੁੱਟਿਆ,
ਮੇਰੀ ਦਾਦੀ ਨੂੰ ਵੀ ਕੁੱਟਮਾਰ ਕੀਤੀ ਆ ਜੀ।
ਹੂੰ।
ਉਹਦਾ ਮੋਬਾਈਲ ਖੋਹ ਕੇ ਵੀ
ਠੀਕ ਆ। ਮੋਬਾਇਲ ਖੋਹ ਕੇ ਇਹਦਾ ਥੱਲੇ ਸਿੱਟਿਆ ਜੀ। ਆਹ ਡੱਬਾ ਦੇਖ ਲਓ, ਵੀਹ ਪੱਚੀ ਦਿਨ ਹੋਏ ਨੇ ਇਹਨੂੰ ਮੋਬਾਇਲ ਲਏ ਨੂੰ।
ਹੂੰ।
ਉਹ ਆਪਦੀਆਂ ਤਾਂ ਸਭ ਰਿਕਾਰਡਿੰਗਾਂ ਕਰੀ ਜਾਂਦੇ ਆ ਜੀ, ਪਰ ਮੇਰੇ ਮਾਂ ਪਿਓ ਨੂੰ ਨਹੀਂ ਚਲਾਉਣਾ ਆਉਂਦਾ ਜੀ। ਇਹਨਾਂ ਨਾਲ ਬਹੁਤ ਮਾੜਾ ਕਰ ਰਹੀ ਹੈ ਜੀ ਉਹ।
ਠੀਕ ਹੈ।
ਠੀਕ ਆ ਨਾ ਜੀ। ਅਤੇ ਹੁਣ ਦੇਖੋ ਜੀ, ਉਹ ਦੁਕਾਨ ਅਸੀਂ ਜਿੰਦਾ ਲਾ ਤਾ ਜੀ ਮੇਰੇ ਮ ਡੈਡ ਫਾਦਰ ਸਾਹਿਬ ਨੇ, ਜਿਨ੍ਹਾਂ ਦੇ ਨਾਂ ਆ ਜੀ।
ਹੂੰ।
ਠੀਕ ਆ। ਉੱਥੇ ਗਲਤ ਕੰਮ ਹੋ ਰਿਹਾ ਸੀਗਾ ਜੀ, ਬੰਦੇ ਬੈਠ ਰਹੇ ਸੀਗੇ ਜੀ ਆ ਕੇ।
ਠੀਕ ਹੈ।
ਆਹ ਬੰਦਾ ਵੀ ਵਿੱਚ ਬਹਿੰਦਾ ਸੀ ਆ ਕੇ, ਜੰਡਿਆਲੀ ਦਾ ਗੁੱਡੂ।
ਅੱਛਾ ਜੀ। ਕਿੰਨੇ ਸਮੇਂ ਤੋਂ ਮਤਲਬ ਪਹਿਲਾਂ ਉਹ ਉਹਨਾਂ ਨਾਲ ਤਾਲਮੇਲ ਹੋਇਆ ਆਪਸ 'ਚ?
ਠੀਕ ਆ ਨਾ। ਕਿਹਨਾਂ ਦਾ ਜੀ ਸਰ?
ਜਿੱਥੇ ਮਤਲਬ ਤੁਸੀਂ ਕਹਿ ਰਹੇ ਹੋ, ਜਿਹੜੇ ਬੰਦੇ ਦੀ ਗੱਲ ਕਰ ਰਹੇ ਹੋ ਜੰਡਿਆਲੇ?
ਇਹ ਸਰ ਆਹ ਹੁਣੇ ਹੋ ਰਿਹਾ ਜੀ ਪੰਜ ਛੇ ਮਹੀਨੇ ਤੋਂ।
ਅੱਛਾ ਜੀ।
ਪਹਿਲਾਂ ਉਹਦੇ ਕਿਸੇ ਹੋਰ ਬੰਦੇ ਨਾਲ ਸੀਗੇ ਜੀ, ਉਹ ਆਉਂਦਾ ਸੀਗਾ ਰਾਧੇ ਸ਼ਾਮ ਤਵਾੜੀ, ਉਹ ਉੱਥੇ ਬਹਿੰਦਾ ਸੀਗਾ।
ਹੂੰ।
ਇਹਨੂੰ ਪੁੱਛਿਆ ਵੀ ਕੌਣ ਹੈ, ਇਹ ਕਹਿੰਦੀ ਆ ਮੇਰੀ ਮਾਸੀ ਦਾ ਲੜਕਾ ਹੈ, ਜਦ ਕਿ ਉਹ ਮਾਸੀ ਦਾ ਲੜਕਾ ਨਹੀਂ ਹੈ ਜੀ।
ਹੂੰ। ਅੱਛਾ ਜੀ। ਠੀਕ ਹੈ।
ਠੀਕ ਹੈ ਨਾ ਜੀ। ਉਹ ਕਿੱਥੇ, ਉਹ ਬਿਹਾਰ ਦੇ ਨੇ ਉਹ, ਇਹ ਰਾਜਸਥਾਨ ਦੀ ਹੈ ਸਰ।
ਠੀਕ ਹੈ ਜੀ।
ਇਹਨਾਂ ਦੇ ਮੈਨੂੰ ਸ਼ੱਕ ਆ ਵੀ ਗਲਤ ਸੰਬੰਧ ਨੇ ਜੀ।
ਹੂੰ।
ਠੀਕ ਆ ਨਾ। ਹੁਣ ਇਹ ਚਾਹੁੰਦੀ ਆ ਵੀ ਮੈਨੂੰ ਦੁਕਾਨ ਦਿੱਤੀ ਜਾਵੇ, ਜਦ ਕਿ ਮੇਰੇ ਫਾਦਰ ਸਾਹਿਬ ਨੇ ਇਹ ਦੁਕਾਨ ਵੇਚਣੀ ਹੈ ਜੀ।
ਹੂੰ।
ਮੇਰੀ ਮਾਤਾ ਦਾ ਵੀ ਦਵਾਈ ਚੱਲਦੀ ਹੈ ਜੀ, ਸਾਡੀ ਦਾਦੀ ਵੀ ਪਈ ਹੈ ਜੀ ਮੰਜੇ 'ਤੇ, ਉਹਦਾ ਚੂਲਾ ਟੁੱਟਿਆ, ਉਹਦਾ ਵੀ ਇਲਾਜ ਚੱਲ ਰਿਹਾ ਹੈ।
ਠੀਕ ਹੈ।
ਜਾਣੀ ਇਹ ਮੰਮੀ ਡੈਡੀ ਤੋਂ ਖਰਚਾ ਨਹੀਂ ਹੈ ਜੀ ਕੋਈ, ਇਸ ਲਈ ਇਹਨਾਂ ਨੇ ਆਪਣੀ ਦੁਕਾਨ ਵਿਹਲੀ ਕਰਾ ਲਈ ਜੀ।
ਠੀਕ ਹੈ।
ਉੱਥੇ ਆਪ ਦਾ ਜਿੰਦਾ ਲੱਗਿਆ ਹੈ। ਹੁਣ ਜੇ ਕੱਲ੍ਹ ਨੂੰ ਕੋਈ ਸਾਡਾ ਜਿੰਦਾ ਉੱਥੋਂ ਭੰਨਦਾ ਹੈ, ਸਾਡੇ ਕਬਜ਼ਾ ਨਹੀਂ ਰਹਿੰਦਾ ਉੱਥੇ, ਤਾਂ ਇਸਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊ ਸਰ।
ਠੀਕ ਹੈ।
ਅਸੀਂ ਖੂਮ ਥਾਣੇ ਵੀ ਜਾਇਆ, ਸਾਨੂੰ ਬੁਲਾ ਕੇ ਆਏ ਨੇ ਜੀ, ਬੁਲਾ ਕੇ ਬੁਲਾਇਆ ਸੀ ਉਹਨਾਂ ਨੇ। ਸਾਹਨੇਵਾਲ ਥਾਣੇ ਵੀ ਗਏ ਜੀ ਅਸੀਂ, ਜੋ ਧਮਕੀਆਂ ਆ ਰਹੀਆਂ ਸੀ ਉਹ ਅਸੀਂ ਦਿੱਤਾ ਜੀ ਨੰਬਰ ਥਾਣੇਦਾਰ ਸਾਹਿਬ ਨੂੰ, ਗੁਰਮੀਤ ਸਿੰਘ ਨੂੰ।
ਠੀਕ ਹੈ। ਹੂੰ।
ਚਲੋ ਉਹ ਕਾਰਵਾਈ ਕਰਨ ਜੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਨੂੰ ਵੀ ਜੋ ਬਣਦੀ ਕਾਰਵਾਈ ਸੱਚੀ ਕਾਰਵਾਈ ਕਰਨ ਜੀ, ਲੀਪਾ ਪੋਚੀ ਨਾ ਕਰਨ।
ਠੀਕ। ਓਕੇ।
ਠੀਕ ਆ ਜੀ। ਅਤੇ ਬਾਕੀ ਅੱਜ ਸਾਨੂੰ ਕੱਲ੍ਹ ਵੀ ਕੂਮ ਥਾਣੇ 'ਚ ਬਣਾਇਆ ਸੀ ਐਚ ਐਸ ਓ ਕੁਲਵੀਰ ਭਾਰਦਵਾਜ ਜੀ ਨੇ, ਉਹਨਾਂ ਨੇ ਜੀ ਮੁੰਡੇ ਨੂੰ ਬਿਠਾਇਆ ਘੰਟਾ, ਇਕੱਲੀ ਇਕੱਲੀ ਗੱਲ ਸੁਣੀ ਅਤੇ ਸਾਨੂੰ ਅੱਜ ਦਾ ਟਾਈਮ ਦੇ ਦਿੱਤਾ ਜੀ।
ਠੀਕ ਹੈ।
ਅਸੀਂ ਅੱਜ ਜਾ ਕੇ ਆਏ ਗਿਆਰਾਂ ਵਜੇ, ਨਾਲ ਸਾਡੇ ਪਿੰਡ ਦੇ ਸਰਪੰਚ ਸਾਹਿਬ ਸੁੱਖੀ ਭੰਡਾਲ ਸੀਗੇ ਜੀ, ਉਹ ਵੀ ਨਾਲ ਗਏ ਸੀਗੇ ਜੀ।
ਹਾਂਜੀ।
ਅਤੇ ਅਸੀਂ ਮੁੰਡੇ ਨੂੰ ਕਿਹਾ, ਕੁੜੀ ਨੂੰ ਕਿਹਾ ਵੀ ਤੂੰ ਘਰੇ ਬੈਠ, ਵੀ ਅਸੀਂ ਕੰਮ ਨਹੀਂ ਕਰਨਾ, ਕੁੜੀਆਂ ਨਹੀਂ ਕਰਦੀਆਂ ਜੀ ਕੰਮ, ਵੀ ਚਲੋ ਘਰੇ ਬੈਠ, ਤੈਨੂੰ ਘਰੇ ਬੈਠ ਨੂੰ ਖਰਚਾ ਦੇਵਾਂਗੇ ਅਸੀਂ।
ਹੂੰ।
ਠੀਕ ਹੈ ਨਾ। ਆਹ ਗੱਲ ਹੋਈ ਆ ਜੀ ਉੱਥੇ। ਉਹ ਕਹਿੰਦੀ ਮੈਂ ਨਹੀਂ ਰਹਿਣਾ।
ਠੀਕ ਹੈ।
ਉਹ ਹੁਣ ਦੇਖ ਲਓ ਨਜਾਇਜ਼ ਤਰੀਕੇ ਨਾਲ ਢਾਬੇ 'ਤੇ ਕਬਜ਼ਾ ਚਾਹੁੰਦੀ ਹੈ ਜੀ, ਉਹ ਅਸੀਂ ਹੋਣ ਨਹੀਂ ਦੇਣਾ ਹੈ ਜੀ ਬਿਲਕੁਲ।
ਠੀਕ ਹੈ। ਹੂੰ।
ਇਸ ਲਈ ਸਾਨੂੰ ਕੂਮ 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 ਥਾਣੇ ਨੂੰ ਵੀ ਬੇਨਤੀ ਹੈ ਜੀ, ਜੋ ਸਹੀ ਕਾਰਵਾਈ ਆ ਉਹ ਕੀਤੀ ਜਾਵੇ।
ਹੂੰ। ਠੀਕ ਹੈ, ਓਕੇ।
ਠੀਕ ਹੈ ਜੀ, ਧੰਨਵਾਦ।
ਹੈਲੋ।
ਹੈਲੋ।
ਹਾਂਜੀ, ਕੌਣ?
ਹਾਂਜੀ, ਸਾਕਸ਼ੀ ਮੈਡਮ ਜੀ?
ਹਾਂਜੀ।
ਹਾਂਜੀ, ਪੱਤਰਕਾਰ ਗੱਲ ਕਰ ਰਿਹਾ ਸੀਗਾ ਜੀ ਲੁਧਿਆਣਾ ਡੇਲੀ ਨਿਊਜ਼ ਤੋਂ।
ਹਾਂਜੀ।
ਪੱਤਰਕਾਰ ਗੱਲ ਕਰ ਰਿਹਾ ਸੀ ਲੁਧਿਆਣਾ ਡੇਲੀ ਨਿਊਜ਼ ਤੋਂ ਜੀ।
ਹਾਂਜੀ।
ਹਾਂਜੀ, ਤੁਹਾਡੇ ਇੱਕ ਹਸਬੈਂਡ ਨੇ ਜੀ, ਮਤਲਬ ਆਪਣੇ ਸੁਨੀਲ ਕੁਮਾਰ ਜੀ, ਹੈ ਨਾ?
ਹਾਂ
ਕੀ ਹੈ ਜੀ, ਮਤਲਬ ਤੁਸੀਂ ਮਤਲਬ ਥੋੜ੍ਹਾ ਜਿਹਾ ਘਰੇ ਲੜਾਈ ਝਗੜਾ ਹੋ ਰਿਹਾ ਅਤੇ ਤੁਸੀਂ ਮਤਲਬ ਗਏ ਹੋਏ ਹੋ, ਤਿੰਨ ਚਾਰ ਦਿਨ ਹੋ ਗਏ।
ਹਾਂਜੀ, ਮੈਂ ਕੋਈ ਗੁੰਮਸ਼ੁਦਾ ਤਾਂ ਹੋਈ ਨਹੀਂ। ਇਹਨਾਂ ਨੇ ਮੇਰੇ 'ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਤੋਂ ਖਤਰਾ ਮੈਨੂੰ।
ਹਾਂਜੀ, ਬਸ ਉਹੀ ਚੀਜ਼ ਮੈਮ, ਉਹੀ ਚੀਜ਼ ਮੈਮ, ਆਪਾਂ ਬਸ ਤੁਹਾਡੀ ਬਾਈਟ ਹੀ ਲੈਣੀ ਆਪਾਂ ਨੇ ਇਸ ਚੀਜ਼ ਦੀ।
ਮੇਰੀ ਸੀ ਇੱਕ ਸੈਕਿੰਡ, ਮੇਰੀ ਸੀ ਪੀ ਸਾਹਿਬ, ਮੇਰੀ ਗੱਲ ਸੁਣੀਏ, ਮੇਰੀ ਸੀ ਪੀ ਸਾਹਿਬ 'ਤੇ ਕੰਪਲੇਂਟ ਹੋਈ ਹੋਈ ਹੈ ਵੂਮਨ ਸੈੱਲ ਦੀ।
ਹਾਂਜੀ। ਹਾਂਜੀ।
ਮੇਰਾ ਇਹਨਾਂ ਨੇ ਰੋਜ਼ਗਾਰ ਬੰਦ ਕਰਾਇਆ, ਢਾਬਾ ਬੰਦ ਆ, ਉਹ ਕੂਮ ਥਾਣੇ 'ਚ ਰਿਪੋਰਟ ਆ, ਠੀਕ ਆ?
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਉੱਥੇ ਪਤਾ ਕਰ ਸਕਦੇ ਹੋ। ਜੇ ਮੈਂ ਗੁੰਮਸ਼ੁਦਾ ਹੁੰਦੀ, ਮੇਰਾ ਫੋਨ ਚੱਲਦਾ, ਸਭ ਕੁਛ ਚੱਲਦਾ, ਓਕੇ?
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਇਹਨਾਂ ਤੋਂ ਖਤਰਾ ਹੈ ਤਾਂ ਮੈਂ ਦੱਸ ਨਹੀਂ ਸਕਦੀ, ਸੌਰੀ ਟੂ ਸੇ, ਵੀ ਮੈਂ ਕਿੱਥੇ ਹਾਂ ਕਿੱਥੇ ਨਹੀਂ।
ਠੀਕ ਹੈ, ਨਹੀਂ ਓਕੇ ਮੈਮ, ਬਿਲਕੁਲ ਸਹੀ ਹੈ, ਬਸ ਠੀਕ ਹੈ, ਬਸ ਆਹੀ।
ਜੋ ਮੇਰੇ 'ਤੇ ਵਾਰ ਕਰ ਸਕਦਾ, ਜੋ ਮੈਨੂੰ ਮਾਰਨ ਆ ਸਕਦਾ, ਵਿਦ ਪ੍ਰੂਫ ਆ ਸਾਰਾ ਕੁਛ, ਉਸ ਬੰਦੇ ਤੋਂ ਖਤਰਾ ਹੈ ਤਾਂ ਮੈਂ ਆਪਣੇ ਆਪ ਨੂੰ ਤਾਂ ਸੇਫ ਕਰਨਾ ਹੈ ਨਾ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਬਿਲਕੁਲ ਮੈਮ, ਠੀਕ ਹੈ।
ਨਹੀਂ, ਮੇਰਾ ਪੱਖ ਇਹੀ ਆ ਸਰ, ਮੈਂ ਆਪਣੇ ਘਰੇ ਰਹਿੰਦੀ ਸੀਗੀ, ਇੱਕ ਰੂਮ ਮੈਨੂੰ ਦਿੱਤਾ ਹੋਇਆ ਸੀਗਾ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ।
ਇਹਨਾਂ ਨੇ ਮੇਰੇ 'ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਵੀਡੀਓ ਹੈਗੀ ਆ ਮੇਰੇ ਕੋਲ ਡਾਂਗ ਨਾਲ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਉਸ ਤੋਂ ਬਾਅਦ ਇਹਨਾਂ ਨੇ ਮੇਰਾ ਢਾਬਾ ਮੈਂ ਡੇਢ ਸਾਲ ਤੋਂ ਚਲਾ ਰਹੀ ਸੀਗੀ, ਉਹ ਚਿੱਟੇ ਵਾਲੇ ਬੰਦਿਆਂ ਨਾਲ ਜਾ ਕੇ ਚਿੱਟਾ ਪੀ ਕੇ ਨਸ਼ਾ ਕਰਕੇ ਮੇਰੇ ਸਹੁਰੇ ਨੇ, ਮੇਰੇ ਜੇਠ ਨੇ, ਮੇਰੇ ਘਰ ਵਾਲੇ ਨੇ ਅਤੇ ਹੋਰ ਵੀ ਬੰਦੇ ਨੇ, ਪ੍ਰਭੂ ਕੁਮਾਰ ਨਾਮ ਆ ਇੱਕ ਦਾ, ਜੈ ਕੁਮਾਰ ਉਰਫ ਪ੍ਰਭੂ, ਇੱਕ ਬੱਬੂ ਹਲਵਾਈ ਆ, ਇੱਕ ਅਮਿਤ ਆ, ਔਰ ਪੰਜ ਜਣੇ ਅਣਪਛਾਤੇ ਨੇ, ਠੀਕ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੇ ਜਾ ਕੇ ਮੇਰਾ ਢਾਬਾ ਬੰਦ ਕਰਾਇਆ, ਉਹਦੀ ਰਿਪੋਰਟ ਮੈਂ ਦਿੱਤੀ ਹੈ ਕੂਮ ਥਾਣੇ ਐਸ ਐਚ ਓ ਕੁਲਵੀਰ ਸਿੰਘ ਕੋਲ।
ਠੀਕ ਹੈ ਜੀ।
ਉਹ ਅੱਜ ਇਹਨਾਂ 'ਤੇ ਕੋਈ ਨਾ ਕੋਈ ਕਾਰਵਾਈ ਕਰਨਗੇ।
ਠੀਕ ਹੈ ਜੀ, ਬਸ ਮੈਮ ਇਹੀ ਬਸ ਤੁਹਾਡਾ ਪੱਖ ਹੀ ਸੁਣਨਾ ਸੀ ਮੈਡਮ।
ਇੱਕ ਮਿੰਟ, ਇੱਕ ਸੈਕਿੰਡ, ਮੇਰਾ ਵੂਮਨ ਸੈੱਲ 'ਚ ਡਾਈਵੋਰਸ ਕੇਸ ਦਾ ਵੀ ਪਾਇਆ ਹੋਇਆ, ਓਕੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਆਪਾਂ 'ਤੇ ਕੋਈ ਵਾਰ ਕਰਦਾ ਤਾਂ ਆਪਾਂ ਖੁਦ ਨੂੰ ਸੇਫ ਕਰਾਂਗੇ ਕਿ ਨਹੀਂ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਮੈਮ।
ਫਿਰ ਆਪਾਂ ਇਹਨਾਂ ਨੂੰ ਦੱਸਾਂਗੇ ਆਪਾਂ ਕਿੱਥੇ ਰਹਿੰਦੇ ਹਾਂ ਕਿ ਨਹੀਂ?
ਨਹੀਂ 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 ਨਹੀਂ।
I am adult, twenty seven year, okay.
ਠੀਕ ਹੈ ਜੀ। ਠੀਕ ਹੈ ਜੀ।
ਅਤੇ ਮੇਰੇ ਤਾਂ ਫਿਰ ਇਹ ਮੇਰੇ ਖਿਲਾਫ ਕੀ ਰਿਪੋਰਟ ਕਰਾਉਣ ਆਏ ਨੇ, ਮੈਨੂੰ ਥੋੜ੍ਹਾ ਜਿਹਾ ਦੱਸੋਗੇ?
ਨਹੀਂ, ਰਿਪੋਰਟ ਨਹੀਂ, ਬਸ ਮੈਮ ਜੇ ਤੁਸੀਂ ਜੋ ਤੁਸੀਂ ਦੱਸ ਰਹੇ ਹੋ ਸੇਮ ਉਹਨਾਂ ਨੇ ਡਿਟੋ ਇੱਦਾਂ ਹੀ ਗੱਲਾਂ ਹੋਈਆਂ ਨੇ, ਸਿਰਫ ਜੋ ਤੁਸੀਂ ਉਹਨਾਂ ਦੇ ਖਿਲਾਫ ਕਹਿ ਰਹੇ ਹੋ ਉਹ ਤੁਹਾਡੇ ਖਿਲਾਫ ਕਹਿ ਰਹੇ ਨੇ, ਬਸ ਆਹ ਚੀਜ਼ਾਂ ਹੋਈਆਂ ਨੇ।
ਮੈਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮਤਲਬ?
ਠੀਕ ਹੈ ਜੀ। ਹਾਂਜੀ, ਤੁਸੀਂ ਜੋ ਤੁਸੀਂ ਕਹਿ ਰਹੇ ਹੋ ਸੇਮ ਹੀ ਚੀਜ਼ਾਂ ਹੀ ਨੇ। ਤੁਸੀਂ ਜਿੱਦਾਂ ਕਹਿ ਰਹੇ ਹੋ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਮਤਲਬ ਤੁਸੀਂ ਦੱਸਿਆ ਵਾ ਕਿ ਮਤਲਬ ਡੇਢ ਸਾਲ ਤੋਂ ਢਾਬਾ ਚਲਾ ਰਹੇ ਹੋ, ਉਹਨਾਂ ਨੇ ਵੀ ਗੱਲ ਕਹੀ ਡੇਢ ਸਾਲ ਤੋਂ ਢਾਬਾ ਚਲਾ ਰਹੇ ਹੋ।
ਅੱਛਾ, ਮੇਰੇ ਕੋਲ ਪ੍ਰੂਫ ਨੇ।
ਤੁਸੀਂ ਕਿਹਾ ਕਿ ਮਤਲਬ ਵੀ ਉਹਨਾਂ ਨੇ ਖਾਲੀ ਕਰਾਇਆ ਅਤੇ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਇਹ ਢਾਬਾ ਮੇਰੇ ਨਾਂ ਕੀਤਾ ਜਾਵੇ, ਉਹ ਕਹਿ ਰਹੇ ਨੇ।
ਹਾਂਜੀ।
ਠੀਕ ਹੈ ਜੀ।
ਨਹੀਂ ਨਹੀਂ, ਨਾਮ ਨਹੀਂ ਕੀਤਾ ਜਾਵੇ, ਜਦ ਮੈਂ ਚਲਾ ਰਹੀ ਹਾਂ ਤਾਂ ਮੈਨੂੰ ਚਲਾ ਲੈਣ ਦਿਓ ਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਮੈਨੂੰ ਕਿਉਂ ਮੇਰੀ ਬੇਰੁਜ਼ਗਾਰੀ 'ਤੇ ਲੱਤ, ਮੇਰੀ ਰੋਜ਼ਗਾਰ 'ਤੇ ਲੱਤ ਮਾਰੀ ਹੈ ਜੀ?
ਦੇਖੋ ਮੈਡਮ, ਸਾਡਾ ਅਸੀਂ ਹੈਗੇ ਜੀ, ਦੇਖੋ ਅਸੀਂ ਹੈਗੇ ਮੀਡੀਆ ਪਰਸਨ, ਅਸੀਂ ਸਿਰਫ ਤੁ ਉਹਨਾਂ ਦੀ ਬਾਈਟ ਲਿੱਤੀ, ਉਹਨਾਂ ਨੇ ਸਾਨੂੰ ਆਪਣੀ ਦੱਸਿਆ, ਅਸੀਂ ਉਹਨਾਂ ਨੂੰ ਸਿਰਫ ਇਹੀ ਗੱਲ ਕਹੀ ਚਲੋ ਤੁਹਾਡੇ ਨਾਲ ਗੱਲ ਕੀਤੀ, ਤੁਹਾਡਾ ਨੰਬਰ ਲਿੱਤਾ, ਤੁਹਾਡੇ ਨਾਲ ਗੱਲ ਕੀਤੀ। ਦੇਖੋ ਮੈਮ, ਤੁਹਾਡਾ ਪੱਖ ਲੈਣਾ ਸੀਗਾ ਵੀ ਉਹ ਤੁਹਾਡੇ 'ਤੇ ਆਹ ਕਹਿ ਰਹੇ ਨੇ, ਤੁਸੀਂ ਦੱਸੋ ਮੈਮ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਆਪਣਾ ਪੱਖ ਦੇ ਦਿੱਤਾ, ਬਿਲਕੁਲ ਸਹੀ ਹੈ।
ਨਹੀਂ, ਮੇਰੀ ਗੱਲ ਸੁਣੀਏ ਸਰ, ਆਪਾਂ ਜਦ ਕੋਈ ਬੰਦਾ ਰੋਜ਼ਗਾਰ ਕਰ ਰਿਹਾ, ਉਹਦੇ ਪੇਟ 'ਤੇ ਕਿਵੇਂ ਲੱਤ ਮਾਰ ਸਕਦੇ ਹਾਂ, ਦੱਸੋ?
ਹਾਂਜੀ। ਬਿਲਕੁਲ ਬਿਲਕੁਲ, ਉਹ ਤਾਂ ਗੱਲ ਹੈਗੀ ਹੈ, ਸਹੀ ਆ।
ਜਦ ਕਿ ਮੈਂ ਨਹੀਂ ਸੀਗੀ ਸਰ, ਠੀਕ ਹੈ।
ਹਾਂਜੀ ਹਾਂਜੀ।
ਅੱਜ ਮੈਨੂੰ ਚਾਰ ਪੰਜ ਦਿਨ ਹੋ ਗਏ ਨੇ ਸਰ, ਮੈਂ ਕਿੱਥੇ ਦੀ ਕਿੱਥੇ ਫਿਰ ਰਹੀ ਹਾਂ ਮੈਨੂੰ ਪਤਾ, ਓਕੇ।
ਜੀ ਜੀ ਬਿਲਕੁਲ ਮੈਮ, ਉਹ ਤਾਂ ਗੱਲ ਸਹੀ ਆ।
ਔਰ ਇਹਨਾਂ ਨੇ, ਮੇਰੀ ਗੱਲ ਸੁਣੋ, ਇਹਨਾਂ ਨੇ ਆਪ ਮੇਰੇ 'ਤੇ, ਔਰ ਮੇਰੀ ਬੇਟੀ ਹੈ ਪੰਜ ਸਾਲ ਦੀ ਜੋ ਮੇਰੇ ਨਾਲ ਆ, ਠੀਕ ਹੈ।
ਜੀ ਜੀ।
ਗੁੰਮਸ਼ੁਦਾ ਜਾਂ ਫਿਰ ਬੰਦਾ ਇੱਦਾਂ ਹੀ ਹੁੰਦਾ, ਮੇਰੀ ਗੱਲ ਸੁਣੋ, ਜਿਹਦਾ ਫੋਨ ਬੰਦ ਹੋਵੇ ਜਾਂ ਉਹਨੂੰ ਕੋਈ ਕਿਡਨੈਪ ਕਰ ਲਵੇ। ਟਵੰਟੀ ਸੈਵਨ ਅਡਲਟ ਬੰਦੇ ਨੂੰ ਕੌਣ ਕਿਡਨੈਪ ਕਰੂਗਾ?
ਹਾਂਜੀ।
ਜਿੱਥੇ ਵੀ ਰਹੂੰਗੀ ਆਪਣੀ ਮਰਜ਼ੀ ਨਾਲ ਰਹੂੰਗੀ।
ਬਿਲਕੁਲ ਸਹੀ ਹੈ ਜੀ। ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ।
ਇਹ ਤਾਂ ਆਪਣੇ ਆਪ ਨੂੰ ਹੁਣ ਸੇਫ ਕਰਨ ਦੀ ਗੱਲ ਆ, ਠੀਕ ਆ?
ਜੀ ਠੀਕ ਹੈ, ਹਾਂਜੀ।
ਮੈਂ ਆਪਣੇ ਆਪ ਨੂੰ ਸੇਫ ਕਰਕੇ ਚੱਲ ਰਹੀ ਹਾਂ, ਇਹਨਾਂ ਦਾ ਕੀ ਭਰੋਸਾ, ਕੀ ਕਰ ਦੇਣ ਕਦੋਂ।
ਹਾਂਜੀ।
ਨਸ਼ੇ ਵਾਲੇ ਬੰਦੇ ਨੇ, ਚਿੱਟਾ ਚੁੱਟਾ ਪੀਂਦੇ ਨੇ, ਠੀਕ ਹੈ, ਟੀਕੇ ਲਾਉਂਦੇ ਨੇ, ਤਾਂ ਇਹਨਾਂ ਦਾ ਮੈਂ ਕੀ ਸੋਚ ਸਕਦੀ ਹਾਂ ਇਹਨਾਂ ਬਾਰੇ?
ਠੀਕ ਹੈ ਜੀ, ਬਿਲਕੁਲ ਸਹੀ ਹੈ। ਹੂੰ ਹੂੰ ਠੀਕ ਹੈ ਜੀ।
ਮੈਂ ਤਾਂ ਆਪਣਾ ਫੈਸਲਾ, ਮੇਰੀ ਟਵੰਟੀ ਤਰੀਕ ਦੀ ਸੀ ਪੀ ਸਾਹਿਬ ਆਪਣੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਵੂਮਨ ਸੈੱਲ 'ਚ ਮੇਰੀ ਰਿਪੋਰਟ ਮਾਰਕ ਕੀਤੀ ਹੋਈ ਹੈ, ਉਹ ਰਜਿਸਟ੍ਰੇਸ਼ਨ ਹੋ ਗਈ ਹੈ, ਇਹਨਾਂ 'ਤੇ ਛੇਤੀ ਕਾਰਵਾਈ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਕੂਮ ਥਾਣੇ 'ਚ ਤਾਂ ਇਹਨਾਂ ਦੀ ਕਾਰਵਾਈ ਚੱਲ ਰਹੀ ਹੈ। ਇੱਕ ਮੇਰਾ ਜੋ ਜੇਠ ਆ, ਉਹ ਸਭ ਤੋਂ ਜ਼ਿਆਦਾ ਮੇਰੇ ਹਸਬੈਂਡ ਨੂੰ ਉਹ ਕਰ ਰਿਹਾ ਸਪੋਰਟ, ਮਨੀਸ਼ ਕੁਮਾਰ, ਠੀਕ ਹੈ, ਮਨੀ ਨਾਮ ਆ ਉਹਦਾ।
ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਕੋਈ ਗੱਲ ਨਹੀਂ ਜੀ।
ਅੱਛਾ, ਅਤੇ ਉਹਨਾਂ ਨੇ ਤੁਹਾਡੇ ਇੱਕ ਬਲੇਮ ਹੋਰ ਲਾਇਆ ਜੀ ਇਸ ਤਰ੍ਹਾਂ ਦਾ, ਮਤਲਬ ਕੋਈ ਸੰਬੰਧ ਵਗੈਰਾ ਕਹਿ ਰਹੇ ਸੀਗੇ ਤੁਹਾਡੇ।
ਹੋਰ ਦੱਸੋ ਜੀ। ਨਹੀਂ ਨਹੀਂ ਸਰ, ਤੁਸੀਂ ਕਿਤੇ ਵੀ ਪਤਾ ਕਰ ਸਕਦੇ ਹੋ, ਮੇਰਾ ਕੋਈ ਸੰਬੰਧ ਨਹੀਂ ਹੈ ਕਿਸੇ ਨਾਲ ਵੀ।
ਹਾਂਜੀ। ਠੀਕ ਹੈ ਜੀ, ਹਾਂਜੀ।
ਹੁਣ ਉਹ ਤਾਂ ਦੇਖੋ ਬੰਦਾ ਲਾਉਂਦਾ ਹੀ ਹੁੰਦਾ, ਠੀਕ ਹੈ ਨਾ, ਲੇਡੀਜ਼ ਤੇ ਤਾਂ ਬਿਲਕੁਲ ਲੱਗਦੇ ਹੀ ਹੁੰਦੇ ਆ।
ਹਾਂਜੀ ਬਿਲਕੁਲ, ਹਾਂਜੀ।
ਉਹ ਉਹਨੂੰ ਇਹ ਬੋਲੋ ਪ੍ਰੂਫ ਲਿਆ ਪੁੱਤ ਕਿਤੋਂ ਵੀ ਕੱਢ ਕੇ, ਵਿਦ ਪ੍ਰੂਫ, ਅੱਖੋਂ ਦੇਖੀ ਚੀਜ਼ ਲਿਆਵੇ।
ਠੀਕ ਹੈ ਜੀ, ਹਾਂਜੀ ਹਾਂਜੀ। ਦੇਖੋ ਉਹੀ ਗੱਲ ਮੈਮ, ਦੇਖੋ ਦੇਖੋ ਆਪਣਾ ਜੋ ਉਹਨਾਂ ਨੇ ਬਿਆਨ ਦਿੱਤਾ ਉਹ ਤੁਹਾਨੂੰ ਮੈਂ ਤੁਹਾਨੂੰ ਡਿਸਕਸ ਕਰਤੀ ਐਸ ਐਚ ਓ ਸਾਹਿਬ ਦੇ ਨਾਲ ਅਸੀਂ।
ਸਰ ਦਾ ਕੱਲ੍ਹ ਇਹਨਾਂ ਨਾਲ, ਮੇਰੀ ਗੱਲ ਸੁਣੋ, ਐਸ ਐਚ ਓ ਦੇ ਸਾਹਮਣੇ ਫੇਸ ਟੂ ਫੇਸ ਹੋਈ ਹਾਂ ਹਸਬੈਂਡ ਔਰ ਮੈਂ।
ਹਾਂਜੀ।
ਉਦੋਂ ਤਾਂ ਇਹਨਾਂ ਨੇ ਕਿਹਾ ਕਿ ਮੈਨੂੰ ਬਸ ਸਿਰਫ ਡਾਊਟ ਸੀ, ਉਹਦੇ ਲਈ ਸੌਰੀ।
ਠੀਕ ਹੈ ਜੀ। ਹਾਂਜੀ, ਅੱਛਾ ਜੀ।
ਮੇਰੇ ਕੋਲ ਵਿਦ ਪ੍ਰੂਫ ਨੇ ਸਰ।
ਚਲੋ ਇਹ ਗੱਲ ਨਹੀਂ ਉਹਨਾਂ ਨੇ ਕੀਤੀ ਵੀ ਅਸੀਂ ਪੇਸ਼ ਹੋਏ ਹਾਂ ਜਾਂ ਐਨੀ ਆਪਾਂ ਗੱਲਬਾਤ ਹੋਈ ਆ।
ਨਹੀਂ, ਉਹ ਆਪਣਾ ਦੇਖੋ, ਆਪਣਾ ਕੋਈ ਨਹੀਂ ਦੱਸਦਾ ਹੁੰਦਾ, ਠੀਕ ਹੈ, ਆਪਣਾ ਕੋਈ ਨਹੀਂ ਦੱਸਦਾ, ਆਪਾਂ ਤਾਂ ਕਲੀਅਰ ਕਰਕੇ ਦੱਸਦੇ ਹਾਂ।
ਹਾਂਜੀ। ਠੀਕ ਹੈ ਜੀ, ਹਾਂਜੀ।
ਮੇਰੇ ਕੋਲ ਤਾਂ ਪ੍ਰੂਫ ਨੇ ਇਹਨਾਂ ਦੇ ਖਿਲਾਫ, ਸਾਰਿਆਂ ਖਿਲਾਫ, ਠੀਕ ਹੈ।
ਠੀਕ ਹੈ ਜੀ। ਠੀਕ ਹੈ, ਹਾਂਜੀ ਹਾਂਜੀ।
ਮੈਨੂੰ ਪਤਾ ਕੀ ਹੈ ਜੀ, ਮੇਰਾ ਜੇਠ ਧਮਕੀ ਦਿੰਦਾ, ਅਸੀਂ ਰਿਪੋਰਟ ਕਰਾਂਗੇ ਜਿੱਥੇ ਵੀ ਤੂੰ ਰਹਿ ਰਹੀ ਹੈ।
ਅਤੇ ਉਹ ਕਹਿ ਰਹੇ ਉਹ ਕਹਿ ਰਹੇ ਨੇ ਜੀ, ਮਤਲਬ ਇੱਕ ਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹ ਧਮਕੀ ਦਿੰਦਾ, ਉਹ ਕਹਿ ਰਹੇ ਕਿ ਤੁਸੀਂ ਧਮਕੀ ਦਵਾ ਰਹੇ ਹੋ। ਇੱਕ ਪਰਸਨ ਹੈ ਜਰਨੈਲ ਸਿੰਘ ਜੀ ਕਹਿ ਰਹੇ ਜਿਹੜੇ ਆਪਣੇ ਇੱਥੇ ਰਹਿੰਦੇ ਨੇ ਆਪਣੇ ਕਨੇਚ ਪਿੰਡ ਤੋਂ।
ਕਨੇਚ ਪਿੰਡ।
ਹਾਂਜੀ।
ਉਹ ਜੀ ਮੇਰੇ ਫਾਦਰ ਸਾਹਿਬ ਬਣੇ ਨੇ, ਉਹਨਾਂ ਨੇ ਕੋਈ ਧਮਕੀ ਨਹੀਂ ਦਿੱਤੀ ਹੈ, ਤਾਂ ਸਿਰਫ ਬਕਵਾਸ ਆ, ਠੀਕ ਹੈ।
ਅੱਛਾ ਜੀ। ਠੀਕ ਹੈ ਜੀ, ਹਾਂਜੀ।
ਜਦ ਇਹ ਮੈਨੂੰ ਗਾਲਾਂ ਗੂਲਾਂ ਕੱਢਣਗੇ ਤਾਂ ਇੱਕ ਬਾਪ ਜਦੋਂ ਬਣਿਆ ਵਾ ਤਾਂ ਬੇਟੀ ਲਈ ਬੋਲੂਗਾ ਹੀ ਕਿ ਤੂੰ ਕਿਉਂ ਗਾਲਾਂ ਕੱਢ ਰਿਹਾ ਵਾ, ਠੀਕ ਹੈ ਜੀ।
ਹਾਂਜੀ, ਬਿਲਕੁਲ ਸਹੀ ਹੈ ਜੀ। ਹਾਂਜੀ। ਹੂੰ ਹੂੰ।
ਔਰ ਹਾਂ, ਐਮ ਐਲ ਏ ਔਰ ਸੀ ਪੀ ਸਾਹਿਬ, ਐਸ ਪੀ ਸਾਹਿਬ ਤੱਕ ਮੇਰੀ ਪਹੁੰਚਾਂ ਨੇ, ਮੈਂ ਜ਼ਰੂਰ ਫੋਨ ਕਰਵਾਏ ਆ ਜੀ।
ਠੀਕ ਹੈ ਜੀ।
ਦੇਖੋ, ਮੈਂ ਆਪਣੇ ਹੱਕ ਲਈ ਤਾਂ ਕਿਤੇ ਵੀ ਲੜੂੰਗੀ ਜਾ ਕੇ, ਲੇਡੀਜ਼ ਆ ਮੈਂ, ਠੀਕ ਹੈ, ਮੈਂ ਤਾਂ ਆਪਣਾ ਕੋਈ ਨਾ ਕੋਈ ਸਾਥ ਲਊਂਗੀ।
ਠੀਕ ਹੈ। ਬਿਲਕੁਲ ਜੀ ਬਿਲਕੁਲ, ਉਹ ਤਾਂ ਗੱਲ ਹੈ। ਜੀ ਜੀ।
ਮੈਨੇ ਐਸ ਐਚ ਓ ਸਾਹਿਬ ਨੇ, ਮੈਂ ਸਭ ਨੂੰ ਜਾਣਦੀ ਹਾਂ, ਮੇਰੇ ਲਿੰਕਸ ਨੇ, ਜੇ ਮੈਂ ਢਾਬਾ ਚਲਾਉਂਦੀ ਸੀ ਲਿੰਕਸ ਤਾਂ ਬਣਦੇ ਹੀ ਨੇ ਬੰਦੇ ਦੇ।
ਜੀ। ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ, ਉਹ ਤਾਂ ਗੱਲ ਹੈਗੀ ਜਦੋਂ ਆਪਾਂ ਬਾਹਰ ਕੰਮ ਕਰਦੇ ਹਾਂ।
ਫਿਰ ਕੀ ਮੈਂ ਗਲਤ ਹੋ ਗਈ?
ਹਾਂਜੀ।
ਹੁਣ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਪੰਦਰਾਂ ਮਿੰਟ ਦੀ, ਤਾਂ ਕੀ ਆਪਾਂ ਗਲਤ ਹੋ ਗਏ?
ਨਹੀਂ ਨਹੀਂ ਮੈਮ, ਇੱਦਾਂ ਤਾਂ ਨਹੀਂ।
ਇਹ ਤਾਂ ਸੋਚ ਗੰਦੀ ਹੁੰਦੀ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਤੁਸੀਂ ਮੈਨੂੰ ਦੱਸ ਦਿਓ, ਆਪਾਂ ਨੂੰ ਤਾਂ ਇਹਨਾਂ ਨਾਲ ਕੋਈ ਮਤਲਬ ਹੈ ਨਹੀਂ, ਜਿਹੜੀ ਰਿਪੋਰਟ ਕਰਾਉਂਦੇ ਆ ਕਰਾ ਲੈਣ।
ਨਹੀਂ, ਬਿਲਕੁਲ ਸਹੀ ਹੈ। ਦੇਖੋ ਜੀ, ਤੁਸੀਂ ਦੇਖੋ ਉਹਨਾਂ ਨੇ ਸਾਨੂੰ ਬਿਆਨ ਦਿੱਤੇ, ਤੁਹਾਡਾ ਲੈ ਲਿਆ ਮੈਂ ਤੁਹਾਡਾ ਮੈਮ ਸਾਡਾ ਫਰਜ਼ ਸੀਗਾ ਤੁਹਾਡੇ ਨਾਲ ਪੁੱਛਣਾ, ਇਸ ਕਰਕੇ ਨੰਬਰ ਲੈ ਕੇ ਤੁਹਾਡੇ ਨਾਲ ਅਸੀਂ ਗੱਲ ਕੀਤੀ।
ਹਾਂਜੀ।